Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਅੱਜ ਆਪਾਂ ਇਹ ਖਾਸ ਬੇਨਤੀਆਂ ਸਮਝਣੀਆਂ ਨੇ। ਗੁਰਮੁਖ ਪਿਆਰਿਓ, ਕਲਯੁਗ ਦੇ ਭਿਆਨਕ ਸਮੇਂ ਦੀ ਭਵਿੱਖਬਾਣੀ ਮਹਾਪਰਲੋ, ਕੀ ਹਾਲ ਬਣੇਗਾ, ਕੀ ਹੋਵੇਗਾ, ਅਸਲ 'ਚ ਇਹ ਕਿਵੇਂ ਰੁਕਣਾ ਹੈ, ਕਿਸ ਤਰ੍ਹਾਂ ਇਹ ਚੀਜ਼ਾਂ ਰੁਕਣਗੀਆਂ, ਇਹਦਾ ਇੱਕ ਖਾਸ ਕਾਰਨ ਇਹ ਵੇ। ਆਪਾਂ ਕੁਝ ਕੁ ਬੇਨਤੀਆਂ ਹੀ ਸਾਂਝੀਆਂ ਕਰਨੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕਲਯੁਗ ਦਾ ਸਮਾਂ ਜਿਹੜਾ ਹੈ ਨਾ ਉਹ ਚੱਲ ਰਿਹਾ ਹੈ। ਕਈ ਸਾਡੇ ਲੋਕਾਂ ਨੂੰ ਭੁਲੇਖਾ ਵਾ ਕਿ ਕਲਯੁਗ ਜਿਹੜਾ ਹੈ ਖਤਮ ਹੋ ਚੁੱਕਿਆ ਹੈ, ਕਲਯੁਗ ਦਾ ਸਮਾਂ ਜਿਹੜਾ ਹੈ ਉਹ ਲੰਘ ਚੁੱਕਿਆ ਹੈ, ਅੱਜ ਥੋੜ੍ਹੀ ਕਲਯੁਗ ਹੈ। ਜਾਂ ਫਿਰ ਸਾਡੇ ਲੋਕਾਂ ਨੂੰ ਭੁਲੇਖਾ ਵਾ ਵੀ ਕਲਯੁਗ ਆਏਗਾ, ਕਲਯੁਗ ਆ ਰਿਹਾ ਹੈ, ਬੜੀ ਤੇਜ਼ੀ ਨਾਲ ਆ ਰਿਹਾ ਹੈ। ਕਲਯੁਗ ਆਏਗਾ ਨਹੀਂ, ਕਲਯੁਗ ਤੇ ਆ ਚੁੱਕਿਆ, ਚੱਲ ਰਿਹਾ ਹੈ। ਛੋਟੇ ਛੋਟੇ ਬੱਚੇ ਕੀ ਕੀ ਕਰਤੂਤਾਂ ਕਰ ਰਹੇ ਨੇ ਤੇ ਮਾਂ-ਬਾਪ ਉਹਨਾਂ ਤੋਂ ਬੇਖਬਰ ਬੈਠੇ ਨੇ। ਛੋਟੇ ਛੋਟੇ ਬੱਚਿਆਂ ਦੇ ਵਿਆਹ ਹੋ ਰਹੇ ਨੇ, ਛੋਟੇ ਛੋਟੇ ਬੱਚੇ ਕਿਸ ਤਰ੍ਹਾਂ ਨੈੱਟ 'ਤੇ ਪੁੱਠੀਆਂ ਸਿੱਧੀਆਂ ਹਰਕਤਾਂ ਕਰ ਰਹੇ ਨੇ, ਤੁਸੀਂ ਸਾਰੇ ਜਾਣਦੇ ਹੀ ਹੋ। ਇਹ ਕਲਯੁਗ ਹੀ ਤਾਂ ਹੈ। ਆਪਣੇ ਮਾਂ-ਬਾਪ ਨੂੰ ਘਰੋਂ ਕੱਢ ਦੇਣਾ ਤੇ ਆਪ ਬਾਬਿਆਂ ਦੇ ਜਾ ਕੇ ਚੇਲੇ ਚਪਟੇ ਬਣ ਜਾਣਾ, ਬਾਬਿਆਂ ਦੇ ਗਿੱਟੇ ਧੋ ਧੋ ਪੀਣੇ, ਆਪਣੇ ਮਾਂ-ਬਾਪ ਨੂੰ ਪਾਣੀ ਤੱਕ ਨਾ ਦੇਣਾ ਤੇ ਸਾਧ ਸੰਗਤ ਤੇ ਆਪਣੀ ਹੀ ਔਲਾਦ ਨੂੰ ਕੂੜੇ ਦੇ ਢੇਰਾਂ ਵਿੱਚ ਸੁੱਟ ਜਾਣਾ, ਧੀਆਂ ਨੂੰ ਮਾਰ ਦੇਣਾ, ਕੁੱਖਾਂ ਦੇ ਵਿੱਚ ਕਤਲ ਕਰ ਦੇਣਾ। ਅੱਜ ਪੰਘੂੜੇ ਬਣੇ ਹੋਏ ਨੇ, ਤੁਹਾਨੂੰ ਪਤਾ ਹਸਪਤਾਲਾਂ ਦੇ ਵਿੱਚ ਆਪ ਨਵਜਾਤ ਬੱਚਿਆਂ ਨੂੰ ਉੱਥੇ ਸੁੱਟ ਜਾਂਦੇ ਨੇ। ਦੱਸੋ ਜੀ, ਇਹ ਕਲਯੁਗ ਹੀ ਤਾਂ ਹੈ, ਹੋਰ ਕੀ ਹੈ। ਸਾਧ ਸੰਗਤ, ਇੱਕ ਇਹ ਕਲਯੁਗ ਹੈ ਜੋ ਅਸੀਂ ਬਦਲ ਗਏ, ਤੋਂ ਇੱਕ ਇਹ ਕਲਯੁਗ ਹੈ ਜੋ ਆਉਣਾ ਹੈ ਹਜੇ। ਤੁਸੀਂ ਵੇਖਦੇ ਜਾਇਓ, ਜਿਹੜੀਆਂ ਕਰੋਪੀਆਂ ਹੁੰਦੀਆਂ ਨੇ ਨਾ, ਕਰੋਪੀਆਂ, ਅਰੇ ਕਰੋਪੀਆਂ ਨੇ ਆਉਣਾ। ਕਰੋਪੀਆਂ ਦੇਖੋ, ਪਹਿਲਾਂ ਮਹਾਂਮਾਰੀ ਆਈ ਸੀ, ਕਰੋਨਾ ਆਇਆ। ਚਲੋ ਸਾਡੇ ਲੋਕ ਕਈ ਨਹੀਂ ਮੰਨਦੇ, ਕਹਿੰਦੇ ਕੋਈ ਕਰੋਨਾ ਨਹੀਂ ਸੀ, ਚਲੋ ਉਹ ਇੱਕ ਵੱਖਰਾ ਵਿਸ਼ਾ ਹੈ। ਪਰ ਇੱਕ ਗੱਲ ਯਾਦ ਰੱਖੋ ਵੀ ਡਰ ਕਿੱਡੀ ਵੱਡੀ ਚੀਜ਼ ਹੈ। ਉਹ ਡਰ ਨੇ ਸਰਕਾਰਾਂ ਹਿਲਾਤੀਆਂ, ਅਸੀਂ ਹਿਲਾਤੇ, ਇੱਕ ਦੂਜੇ ਨਾਲ ਭਾਈਚਾਰਕ ਸਾਂਝਾਂ, ਰਿਸ਼ਤੇ ਨਾਤੇ ਅਸੀਂ ਸਭ ਤੋੜ ਲਏ ਡਰ ਕਰਕੇ, ਸਾਨੂੰ ਨਾ ਹੋ ਜੇ, ਇੰਝ ਨਾ ਹੋ ਜੇ, ਉਹ ਨਾ ਹੋ ਜੇ, ਆਹ ਨਾ ਹੋ ਜਾਏ। ਅਸੀਂ ਡਰ ਗਏ, ਕਿੰਨਾ ਡਰ ਗਏ ਅਸੀਂ, ਕਿੰਨਾ ਡਰੇ ਅਸੀਂ, ਕਿੰਨਾ ਜ਼ਿਆਦਾ ਮਨ ਦੇ ਵਿੱਚ ਡਰ ਬੈਠਿਆ, ਕਿੰਨਾ ਜ਼ਿਆਦਾ ਮਨ ਦੇ ਵਿੱਚੋਂ ਅਸੀਂ ਡਰੇ, ਕਿੰਨਾ ਜ਼ਿਆਦਾ ਮਨ ਦੇ ਵਿੱਚ ਸਾਡੇ ਡਰ ਸੀ ਵੀ ਇੰਝ ਨਾ ਹੋ ਜੇ, ਆਹ ਨਾ ਹੋ ਜੇ, ਉਹ ਹੋ ਗਿਆ, ਆਹ ਹੋ ਗਿਆ। ਮਨ ਦੇ ਵਿੱਚ ਡਰ ਸੀ ਨਾ ਸਾਡੇ, ਬਹੁਤ ਵੱਡਾ ਡਰ ਸੀ। ਸੋ ਸਾਧ ਸੰਗਤ, ਸੋ ਇੱਕ ਵਾਰ ਕਹਿੰਦੇ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਉਹ ਮਹਾਂਪੁਰਖ, ਸ਼ਾਇਦ ਮੇਰੇ ਖਿਆਲ ਦੇ ਵਿੱਚ ਬਹੁਤ ਸਮਾਂ ਹੋ ਗਿਆ ਹੁਣ ਤਾਂ ਉਹ ਸੱਚਖੰਡ ਜਾ ਚੁੱਕੇ ਨੇ, ਰਹੇ ਨਹੀਂ। ਤੇ ਕਹਿੰਦੇ ਨੇ ਕਿਸੇ ਗੁਰਮੁਖ ਪਿਆਰੇ ਨੇ ਜਾ ਕੇ ਉਹਨਾਂ ਨੂੰ ਪੁੱਛਿਆ ਕਿ ਜੀ ਬਾਬਾ ਜੀ ਕੋਈ ਕਿਰਪਾ ਕਰੋ ਵੀ ਬਹੁਤ ਜ਼ਿਆਦਾ ਦੁਨੀਆ ਮਤਲਬ ਖਤਮ ਹੋ ਰਹੀ ਹੈ, ਮਹਾਂਮਾਰੀਆਂ ਦੇ ਦਾ ਬਿਮਾਰੀਆਂ ਚੱਲ ਰਹੀਆਂ ਨੇ। ਕਹਿੰਦੇ ਭਾਈ ਇਹ ਮਹਾਂਪੁਰਖਾਂ ਦੀ ਦੇਣ ਹੈ, ਜਿਹੜੇ ਕੁਝ ਬੰਦਗੀ ਵਾਲੀਆਂ ਰੂਹਾਂ ਨੇ, ਕੋਈ ਇੱਥੇ ਬੈਠੇ ਨੇ ਧਰਤੀ ਤੇ, ਪਰਮਾਤਮਾ ਸ਼ਾਇਦ ਉਹਨਾਂ ਕਰਕੇ ਕਰੋਪੀ ਨਹੀਂ ਦੇ ਰਿਹਾ ਦੁਨੀਆ ਨੂੰ। ਤੇ ਜਿਸ ਦਿਨ ਉਹ ਮਹਾਂਪੁਰਖ ਇਸ ਸੰਸਾਰ ਤੋਂ, ਧਰਤੀ ਤੋਂ ਚਲੇ ਗਏ, ਕੋਈ ਇੱਥੇ ਹੋਰ ਬੰਦਗੀ ਵਾਲੀ ਰੂਹ ਨਾ ਰਹੀ, ਤੇ ਸ਼ਾਇਦ ਅਕਾਲ ਪੁਰਖ ਦੀ ਕੋਈ ਰਜ਼ਾ ਹੀ ਹੋਰ ਹੋਏਗੀ, ਕੋਈ ਹੋਰ ਹੀ ਸੋਚੀ ਬੈਠਾ ਹੈ ਪਰਮਾਤਮਾ। ਸਾਧ ਸੰਗਤ, ਕਹਿੰਦੇ ਨੇ ਜਦੋਂ ਕੋਈ ਮਹਾਂਮਾਰੀ ਆਉਂਦੀ ਸੀ, ਮਹਾਂਪੁਰਖ ਫਿਰ ਕਮਰੇ 'ਚ ਬੰਦ ਕਰ ਲੈਂਦੇ ਸੀ ਆਪਣੇ ਆਪ ਨੂੰ, ਕੁਝ ਨਹੀਂ ਸੀ ਛਕਦੇ ਛਕਾਉਂਦੇ, ਫਿਰ ਅੰਦਰ ਹੀ ਜਾਪ ਚੱਲਦੇ ਸੀ ਨਿਰੰਤਰ। ਤੇ ਉਸ ਵਕਤ ਕਹਿੰਦੇ ਫਿਰ ਮਹਾਂਪੁਰਖ ਬਾਹਰ ਆਉਂਦੇ ਸੀ, ਕਹਿੰਦੇ ਵੀ ਹੁਣ ਸਭ ਕੁਝ ਸਹੀ ਹੈ, ਹੁਣ ਓਕੇ ਆ। ਕਹਿੰਦੇ ਉਸ ਤੋਂ ਬਾਅਦ ਫਿਰ ਖਤਰਾ ਟਲ ਜਾਂਦਾ ਸੀ, ਫਿਰ ਅਫਵਾਹਾਂ ਵੀ ਉੱਡਣੀਆਂ ਬੰਦ ਹੋ ਜਾਂਦੀਆਂ ਸੀ ਜੇ, ਕਿਉਂਕਿ ਜਿਹੜੇ ਸਾਧੂ ਸੰਤ ਮਹਾਂਪੁਰਸ਼ ਹੁੰਦੇ ਨੇ, ਇਹਨਾਂ ਦੀ ਸਿੱਧੀ ਲਿਵ ਹੁੰਦੀ ਆ। ਆਹ ਪਖੰਡੀ ਨਹੀਂ ਹੈਗੇ ਜਿਹੜੇ ਪਖੰਡੀ ਜਿਹੜੇ ਕਹਿੰਦੇ ਵੀ ਸੰਗਤ ਨੂੰ ਨਹੀਂ ਮਿਲਣਾ ਹੈਗਾ, ਅਸੀਂ ਐਂ ਨਹੀਂ ਕਰਨਾ, ਬੀਬੀਆਂ ਨੂੰ ਮੱਥੇ ਨਹੀਂ ਲਾਉਣਾ, ਇਹ ਨਹੀਂ। ਜਿਹੜੇ ਨਰੋਲ ਸਾਧੂ ਹੁੰਦੇ ਨੇ, ਜਿਨ੍ਹਾਂ ਲਈ ਸਾਰੇ ਇੱਕ ਸਮਾਨ ਨੇ, ਜਿਹੜੇ ਕੌੜਾ ਨਹੀਂ ਬੋਲਦੇ, ਨਿਮਰਤਾ ਭਾਵਨਾ, ਸਾਰਿਆਂ ਲਈ ਪ੍ਰੇਮ ਭਾਵਨਾ, ਇਹ ਉਹਨਾਂ ਦੀ ਗੱਲ ਹੋ ਰਹੀ ਹੈ, ਉਹਨਾਂ ਮਹਾਂਪੁਰਖਾਂ ਦੀ ਗੱਲ ਹੈ, ਇਹ ਹੋਰ ਕਿਸੇ ਦੀ ਗੱਲ ਨਹੀਂ ਹੈਗੀ ਪਿਆਰਿਓ। ਇਹ ਕਰਕੇ ਮੈਂ ਬੇਨਤੀਆਂ ਕਰਦਿਆਂ ਕਿ ਮਹਾਂਪਰਲੋ ਆਏਗੀ, ਜ਼ਰੂਰ ਆਏਗੀ, ਪਰ ਯਾਦ ਰੱਖਿਓ ਜਿੰਨਾ ਚਿਰ ਕੋਈ ਬੰਦਗੀ ਵਾਲੀਆਂ ਰੂਹਾਂ ਨੇ, ਓਨਾ ਚਿਰ ਇਹ ਸਭ ਸਮੇਂ ਨੇ ਟਲੇ ਰਹਿਣਾ। ਜਦੋਂ ਕਿਤੇ ਉਹ ਲਾਂਭੇ ਹੋ ਗਏ, ਉਦੋਂ ਦੇਖਿਓ ਫਿਰ ਕੀ ਹਾਲ ਬਣਦਾ। ਹਰੂਏ ਹਰੂਏ ਤਿਰ ਗਏ, ਡੂਬੇ ਜਿਨ ਸਿਰ ਭਾਰ। ਇਹ ਗੱਲ ਬਿਲਕੁਲ ਸੱਚ ਹੋਣੀ ਹੈ, ਇੱਕ ਸੌ ਇੱਕ ਪਰਸੈਂਟ ਹੋਣੀ ਹੈ, ਇਹ ਇਸ ਗੱਲ ਤੋਂ ਵਾਂਝੇ ਨਾ ਹੋਇਓ। ਇਸ ਕਰਕੇ ਕਹਿੰਦਾ ਵੀ ਗੁਰੂ ਘਰ ਜਾਇਆ ਕਰੋ, ਗੁਰੂ ਦੀ ਬਾਣੀ ਨੂੰ ਪੜ੍ਹਿਆ ਕਰੋ, ਸਮਾਂ ਮਿਲੇ ਗੁਰੂ ਦਾ ਸ਼ੁਕਰਾਨਾ ਕਰਿਆ ਕਰੋ, ਸੱਚੇ ਪਾਤਸ਼ਾਹ ਦੇ ਕੋਲ ਜਾਇਆ ਕਰੋ, ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੋ। ਸਰਬੱਤ ਦੇ ਵਿੱਚ ਅਸੀਂ ਵੀ ਆ ਜਾਂਦੇ ਹਾਂ ਤੇ ਪਿਆਰਿਓ ਅਸੀਂ ਵੀ ਉਸ ਕਰੋਪੀ ਤੋਂ ਬਚ ਜਾਵਾਂਗੇ, ਮਹਾਪਰਲੋ ਤੋਂ ਬਚ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।